ਕਿ ਗੁਰੂ ਅਰਜਨ ਸਾਹਿਬ ਤੋਂ ਗਲਤੀ ਹੋ ਗਈ ਕੋਈ, ਕਿ ਵਾਹਿਗੁਰੂ ਲਿਖਣਾ ਭੁੱਲ ਹੀ ਗਏ ਵਿੱਚ?
ਹੁਣ ਜਿਨ੍ਹਾਂ ਲੋਕਾਂ ਨੇ ਜ਼ਿਆਦੀਆਂ ਉਹਦੇ ਨਾਲ ਸੈਲਫੀਆਂ ਲੈ ਕੇ, ਜ਼ਿਆਦੀਆਂ ਉਹਦੇ ਨਾਲ ਫੋਟੋਆਂ ਖਿਚਵਾ ਕੇ, ਉਹਨੂੰ ਲੱਖ ਲੱਖ 2-2 ਲੱਖ ਰੁਪਈਏ 'ਚ ਬੁੱਕ ਕਰਕੇ, ਬੜੇ ਬੜੇ ਸਮਾਗਮ ਦੇ ਕੇ, ਤੇ ਜਿਨ੍ਹਾਂ ਲੋਕਾਂ ਨੇ ਉਹਨੂੰ ਮੁੰਡੇ ਨੂੰ ਸਿਰ ਤੇ ਚੜਾਇਆ ਸੀ, ਉਹ ਰਾਗੀ ਨੂੰ ਸਿਰ ਤੇ ਚੜਾਇਆ ਸੀ, ਜਦੋਂ ਉਹਦੀ ਵੀਡੀਓ ਵਾਇਰਲ ਹੋਈ, ਉਹ ਵੀਡੀਓ ਕੀ ਸੀ, ਮੈਂ ਇੱਕ ਬੇਨਤੀ ਵੀ ਕਰ ਦੇਵਾਂ। ਵੀਡੀਓ ਦੇ ਅਸਲ ਵਿੱਚ ਜੋ ਸ਼ਬਦ ਸੀ ਨਾ, ਉਹ ਸ਼ਬਦ ਦੇ ਵਿੱਚ ਬੇਨੰਤੀਆਂ ਇੱਕ ਵਾਰੀ ਆ, ਪਰ ਉਹਨੇ ਮੁੰਡੇ ਨੇ ਬੇਨੰਤੀਆਂ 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 ਤਿੰਨ ਚਾਰ ਵਾਰੀ ਕੀਤਾ। ਹੁਣ ਬੇਨਤੀ ਕਰਾਂ, ਬੇਨੰਤੀਆਂ ਇੱਕ ਵਾਰੀ ਆ ਤੇ ਤਿੰਨ ਚਾਰ ਵਾਰੀ ਕੀਤਾ। ਅੱਛਾ, ਉਹ ਕੀਤਾ ਕਿਹੜੀ ਤਰਜ਼ ਦੇ ਵਿੱਚ, ਉੱਥੇ ਰੀਤ ਕਿਹੜੀ ਵਰਤੀ? ਉੱਥੇ ਐਦਾਂ ਮਹਿਸੂਸ ਕਰਵਾਇਆ ਇੱਕ ਹਿਸਾਬ ਦਾ, ਜਿੱਦਾਂ ਇਮੈਜਿਨ ਕਰੋ ਪਿੱਛੇ ਇੱਕ ਗੋਆ ਬੀਚ ਆ, ਪਿੱਛੇ ਇੱਕ ਸਮੁੰਦਰ ਆ, ਤੇ ਅੱਗੇ ਹੁੰਦਾ ਨਾ ਕਿ ਇੱਕ ਗੁੰਡੇ ਜਿਹੇ ਕਿਸਮ ਦਾ ਬੰਦਾ ਕੈਪਰੀ ਜੀ ਪਾ ਕੇ ਤੇ ਬਨੈਣ ਜੀ ਪਾ ਕੇ ਤੇ ਉਹ ਗਿਟਾਰ ਲੈਂਦਾ ਵਾ ਹੱਥ 'ਚ, ਤੇ ਗਿਟਾਰ ਲੈ ਕੇ ਬੇਨੰਤੀਆਂ ਬੇਨੰਤੀਆਂ ਬੇਨੰਤੀਆਂ। ਉਹ ਇਦਾਂ ਇਮੈਜਿਨ ਹੁੰਦਾ ਵਾ ਜਿੱਦਾਂ ਕੋਈ ਘਟੀਆ ਜਿਹਾ ਗਾਣਾ ਗਾ ਰਿਹਾ ਹੁੰਦਾ ਉਹ। ਤੇ ਕਿੰਨੀ ਕੀਰਤਨ ਦੇ ਨਾਲ ਬੇਅਦਬੀ ਆ। ਹੁਣ ਮੈਂ ਇੱਕ ਬੇਨਤੀ ਕਰਾਂ, ਜਦੋਂ ਇਹਦੀ ਮੁੰਡੇ ਦੀ, ਉਹ ਰਾਗੀ ਸਿੰਘ ਦੀ ਇਹ ਵਾਲੀ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹ ਬੇਨੰਤੀਆਂ ਬੇਨੰਤੀਆਂ ਕਰਕੇ ਕਿੰਨੀ ਵਾਰੀ ਕਰਦਾ ਵਾ, ਤੇ ਜਿਹੜੀ ਸੰਗਤ ਨੇ ਉਹਨੂੰ ਲੱਖ ਲੱਖ 2-2 ਲੱਖ ਰੁਪਇਆ ਦੇ ਕੇ ਬੁੱਕ ਕੀਤਾ ਸੀ, ਜਿਨ੍ਹਾਂ ਨੇ ਸੈਲਫੀਆਂ ਲੈ ਕੇ ਫੋਟੋਆਂ ਖਿਚਵਾ ਖਿਚਵਾ ਕੇ ਉਹਨੂੰ ਮੁੰਡੇ ਨੂੰ ਭੂਏ ਚਾੜਿਆ ਸੀ, ਉਹਨਾਂ ਲੋਕਾਂ ਨੇ ਕਮੈਂਟਾਂ ਦੇ ਵਿੱਚ ਆ ਕੇ ਗਾਲਾਂ ਵੀ ਕੱਢੀਆਂ। ਮੈਂ ਬੇਨਤੀ ਕਰਦਾ ਵਾਂ, ਜਿੱਥੇ ਉਸ ਮੁੰਡੇ ਦੀ ਗਲਤੀ ਸੀ ਉੱਥੇ ਉਸ ਮੁੰਡੇ ਨੂੰ ਰੋਕਣਾ ਚਾਹੀਦਾ ਸੀ ਕਿ ਭਾਈ ਸਾਹਿਬ ਜੀ, ਤੁਹਾਡੀ ਇੱਥੇ ਗਲਤੀ ਆ। ਗਲਤੀ ਮੈਂ ਵੀ ਕਹਿੰਦਾ ਉਸ ਮੁੰਡੇ ਦੀ ਗਲਤੀ ਆ, ਪਰ ਇੱਕ ਬੇਨਤੀ ਕਰਾਂ, ਗਾਲਾਂ ਕੱਢਣੀਆਂ ਚੰਗੀ ਗੱਲ ਨਹੀਂ ਗੀ। ਜਿੱਥੇ ਗਲਤੀ ਕੀਤੀ ਉੱਥੇ ਮੈਂ ਵੀ ਕਹਿੰਦਾ ਗਲਤੀ ਹੈ ਇਸ ਮੁੰਡੇ ਦੀ, ਪਰ ਜਿੱਥੇ ਮਾਂ ਭੈਣ ਦੀਆਂ ਗਾਲਾਂ ਤੱਕ ਗੱਲ ਪਹੁੰਚ ਜੇ, ਉੱਥੇ ਮੈਂ ਗੁਰੂ ਦੀ ਹਜ਼ੂਰੀ 'ਚ ਬੇਨਤੀ ਕਰਾਂ, ਇੱਥੇ ਮਾਫ ਕਰਿਓ।
ਜਿਹੜੀ ਗੱਲ ਸਮਝਾਈ ਜਾ ਸਕਦੀ ਆ, ਗੱਲ ਫੋਨ ਤੇ ਵੀ ਕੀਤੀ ਜਾ ਸਕਦੀ ਸੀ ਕਿ ਭਾਈ ਸਾਹਿਬ ਇਹ ਤੁਸੀਂ ਕੀ ਕਰ ਰਹੇ ਹੋ। ਗਲਤੀ ਕੀਤੀ ਉਹ ਰਾਗੀ ਨੇ, ਮੈਂ 100% ਸਹਿਮਤ ਆ, ਪਰ ਜਿੱਥੇ ਗੰਦੀਆਂ ਗਾਲਾਂ ਕੱਢਣੀਆਂ ਕਮੈਂਟਾਂ ਦੇ ਵਿੱਚ, ਉਹ ਗੱਲ ਵੀ ਚੰਗੀ ਨਹੀਂ। ਕਿਉਂ ਚੰਗੀ ਨਹੀਂ ਆ? ਕਿਉਂਕਿ ਉਸ ਮੁੰਡੇ ਦੇ ਘਰੇ ਜਾਂ ਉਹਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਭੈਣਾਂ ਹੋਣਗੀਆਂ ਉਹਦੀਆਂ, ਕੋਈ ਕਜ਼ਨ ਸਿਸਟਰ ਹੋਣਗੀਆਂ। ਮੈਂ ਬੇਨਤੀ ਕਰਾਂ, ਜਦੋਂ ਕੋਈ ਉਹਦੀ ਕਜ਼ਨ ਸਿਸਟਰ ਜਾਂ ਕੋਈ ਉਹਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਕਮੈਂਟ ਪੜ੍ਹ ਕੇ ਵੇਖਣਗੇ ਤੇ ਇੱਕ ਵਾਰੀ ਆਪਣੇ ਦਿਮਾਗ ਨਾਲ ਸੋਚ ਕੇ ਵੇਖਿਓ ਕਿ ਉਸ ਮੁੰਡੇ ਦੇ ਉੱਪਰ ਕੀ ਇਫੈਕਟ ਪਊਗਾ। ਗਲਤੀ ਕੀਤੀ, ਮੈਂ ਸਹਿਮਤ ਹਾਂ ਗੱਲ ਨਾਲ, ਪਰ ਜਿੱਥੇ ਗਾਲਾਂ ਕੱਢਣੀਆਂ ਉੱਥੇ ਹੀ ਉਸ ਮੁੰਡੇ ਦੇ ਜੇਕਰ ਕੋਈ ਰਿਸ਼ਤੇਦਾਰਾਂ ਨੇ ਕਮੈਂਟ ਪੜ੍ਹੇ ਹੋਣਗੇ ਤੇ ਐਦਾਂ ਗਲਤ ਅਸਰ ਪੈਂਦਾ ਵਾ। ਉਹਦੀ ਕਿਤੇ ਮਾਂ ਨੇ ਕਮੈਂਟ ਪੜ੍ਹੇ ਹੋਣਗੇ, ਉਹਦੀ ਕਿਤੇ ਭੈਣ ਨੇ ਕਮੈਂਟ ਪੜ੍ਹੇ ਹੋਣਗੇ ਵੀ ਸਾਡੇ ਭਰਾ ਨੂੰ ਕੀ ਕੁਝ ਕਿਹਾ ਜਾ ਰਿਹਾ ਵਾ। ਇੱਥੇ ਮੈਂ ਬੇਨਤੀ ਕਰਦਾ ਵਾਂ ਸਾਡੇ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੀ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਆ। ਗਾਲਾਂ ਹੀ ਸਾਰਾ ਕੁਝ ਨਹੀਂ ਹੁੰਦਾ, ਗਾਲੀ ਗਲੋਚ ਹੀ ਸਾਰਾ ਕੁਝ ਨਹੀਂ ਹੁੰਦਾ। ਹੁਣ ਖੈਰ ਮੈਂ ਗੱਲ ਕਰਾਂ ਦੂਜੇ ਪੱਖ ਦੀ। ਅਸਲ ਵਿੱਚ ਕੀਰਤਨ ਦੀ ਮਰਿਆਦਾ ਕੀ ਆ? ਕੀਰਤਨ ਦੀ ਮਰਿਆਦਾ ਵਾ ਤਿੰਨ ਜਣੇ ਬਹਿਣ, ਦੋ ਜਣੇ ਹਾਰਮੋਨੀਏ ਤੇ, ਇੱਕ ਜਣਾ ਤਬਲੇ ਤੇ, ਤੰਤੀ ਸਾਜ਼ਾਂ ਨਾਲ ਕੀਰਤਨ ਹੋਵੇ ਉਹ ਸਭ ਤੋਂ ਵਧੀਆ। ਪਰ ਜਿੱਥੇ ਹਾਰਮੋਨੀਆ ਲੈ ਕੇ ਵੀ ਕੀਰਤਨ ਹੁੰਦਾ ਵਾ ਉੱਥੇ ਵੀ ਕੋਈ ਦਿੱਕਤ ਨਹੀਂ ਆ, ਪਰ ਬੇਨਤੀ ਕਰਾਂ ਹਾਰਮੋਨੀਏ ਦੇ ਨਾਲ ਕੀਰਤਨ ਉਹ ਹੋਵੇ ਜਿਹੜਾ ਇੱਕ ਸੁਰ ਦੇ ਨਾਲ ਮੈਚ ਕਰਕੇ ਉਹ ਗਾਇਆ ਜਾਵੇ। ਗਾਣਿਆਂ ਦੀਆਂ ਤਰਜ਼ਾਂ ਤੇ ਸ਼ਬਦ ਗਾਏ ਉਹ ਵੀ ਕੀਰਤਨ ਦੀ ਬੇਅਦਬੀ ਆ। ਐਡਾ ਵੱਡਾ ਥੱਲੇ ਪਿਆਨੋ ਰੱਖ ਲੈਣਾ, ਉਹ ਪਿਆਨੋ ਦੇ ਉੱਪਰ ਗਾਣਿਆਂ ਦੀਆਂ ਤਰਜ਼ਾਂ ਕੱਢ ਕੇ ਸ਼ਬਦ ਗਾਉਣੇ, ਉਹ ਵੀ ਇੱਕ ਬੇਅਦਬੀ ਆ। ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਸਾਡੇ ਇੰਡੀਆ ਦੇ ਵਿੱਚ ਹੀ ਤਬਲੇ ਦੇ ਬਹੁਤ ਵੱਡੇ ਇੱਕ ਉਸਤਾਦ ਜੀ ਨੇ, ਉਸਤਾਦ ਜੀ ਦਾ ਨਾਮ ਆ ਜ਼ਾਕਿਰ ਹੁਸੈਨ ਸਾਹਿਬ ਜੀ। ਇੱਕ ਵਾਰੀ ਕਿਤੇ ਜ਼ਾਕਿਰ ਹੁਸੈਨ ਜੀ ਆਪਣੀ ਗੱਡੀ ਤੇ ਆਏ, ਗੱਡੀ ਆ ਕੇ ਰੁਕੀ ਆ, 5-7 ਜਣੇ ਆਏ ਉਹਨਾਂ ਦੇ ਕੋਲ, 5-7 ਜਣੇ ਉਹਨਾਂ ਦੇ ਕੋਲ ਆ ਕੇ ਗੱਡੀ ਦੇ ਵਿੱਚੋਂ ਤਬਲਾ ਕੱਢ ਕੇ ਤੇ ਲੈ ਕੇ ਸਟੇਜ ਵੱਲ ਨੂੰ ਚੱਲੇ ਆ, ਜਿੱਥੇ ਜ਼ਾਕਿਰ ਹੁਸੈਨ ਸਾਹਿਬ ਦੀ ਪਰਫਾਰਮੈਂਸ ਸੀਗੀ। ਤੇ ਜ਼ਾਕਿਰ ਹੁਸੈਨ ਜੀ ਨੇ ਤਬਲਾ ਫੜਨ ਨਹੀਂ ਦਿੱਤਾ। ਜ਼ਾਕਿਰ ਹੁਸੈਨ ਜੀ ਨੇ ਕਿਹਾ ਕਿ ਜਿਹੜਾ ਤਬਲਾ ਮੇਰੇ ਸਾਰੇ ਪਰਿਵਾਰ ਦਾ ਬੋਝ ਝੱਲਦਾ ਵਾ, ਕੀ ਮੈਂ ਉਸ ਤਬਲੇ ਦਾ ਭਾਰ ਚੁੱਕ ਨਹੀਂ ਸਕਦਾ?
ਤੇ ਜ਼ਾਕਿਰ ਹੁਸੈਨ ਜੀ ਅੱਜ ਵੀ ਆਪਣਾ ਤਬਲਾ ਖੁਦ ਆਪਣੀ ਸਟੇਜ ਤੱਕ ਖੜਦੇ ਆ। YouTube ਤੇ ਸਰਚ ਕਰਕੇ ਵੇਖ ਲਿਓ ਉਹਨਾਂ ਦੀ ਕੋਈ ਪਰਫਾਰਮੈਂਸ। ਤੇ ਗੱਲ ਕਰੋ ਸਾਡੇ ਰਾਗੀ ਸਿੰਘਾਂ ਦੀ, ਗੁਰਦੁਆਰੇ ਤੋਂ ਗੱਡੀ 10 ਕਿਲੋਮੀਟਰ ਦੂਰ ਹੁੰਦੀ ਆ ਤੇ ਗੁਰਦੁਆਰੇ ਪ੍ਰਬੰਧਕਾਂ ਨੂੰ ਜਾਂ ਸੰਗਤਾਂ ਨੂੰ ਫੋਨ ਕਰਕੇ ਤੇ ਬਹੁਤੇ ਰਾਗੀ ਕਹਿਣ ਲੱਗ ਪੈਂਦੇ ਵੀ ਸਾਡੇ ਵਾਜੇ ਤੇ ਸਾਡਾ ਤਬਲਾ ਲੈਣ ਲਈ ਫਲਾਨੇ ਨੰਬਰ ਗੇਟ ਤੇ ਆ ਜਿਓ, ਇਹ ਗੇਟ ਥਾਣੀ ਸਾਡੀ ਗੱਡੀ ਐਂਟਰ ਹੋਣੀ ਜੇ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜਾ ਵਾਜੇ ਤੋਂ ਜਿਹੜੇ ਤੋਂ ਕੀਰਤਨ ਕਰਨਾ, ਜਿਹੜੇ ਤਬਲੇ ਤੋਂ ਜਿਹੜੇ ਸਾਜ਼ ਸਟੇਜ ਤੇ ਵਜਾਉਣੇ, ਜੇਕਰ ਉਹ ਵਾਲੇ ਸਾਜ਼ ਰਾਗੀ ਸਾਡੇ ਖੁਦ ਚੁੱਕ ਕੇ ਸਟੇਜ ਤੱਕ ਨਹੀਂ ਖੜ ਸਕਦੇ ਤੇ ਕਿੱਡੀ ਮਾੜੀ ਗੱਲ ਹੈ ਰਾਗੀ ਸਿੰਘਾਂ ਵਾਸਤੇ। ਸੇਵਾਦਾਰ ਕੋਈ ਨੌਕਰ ਥੋੜੀ ਲੱਗੇ ਇਹਨਾਂ ਦੇ ਕਿ ਜਿਹੜੇ ਇਹਨਾਂ ਦੇ ਤਬਲੇ ਚੁੱਕ ਕੇ ਖੜਨ, ਇਹਨਾਂ ਦੇ ਵਾਜੇ ਆ ਕੇ ਚੁੱਕ ਕੇ ਖੜਨ। ਜਿੱਥੇ ਰਾਗੀ ਸਿੰਘਾਂ ਦੀ ਸਤਿਕਾਰ ਦੀ ਗੱਲ ਆਉਂਦੀ ਉੱਥੇ ਸਤਿਕਾਰ ਕਰਨਾ ਚਾਹੀਦਾ ਵਾ, ਪਰ ਬੇਨਤੀ ਕਰਾਂ ਜਿੱਥੇ ਆਪ ਦੇ ਵਾਜੇ ਚੁੱਕ ਕੇ ਤੇ ਅੰਦਰ ਖੜ ਸਕਦੇ ਨਾ ਇਹ। ਇੱਕ ਬੇਨਤੀ ਹੋਰ ਕਰਾਂ, ਜਿਹੜਾ ਇੱਕ ਵਿਵਾਦ ਚੱਲ ਰਿਹਾ ਕਾਫੀ, ਗਿਆਨੀ ਰਣਜੀਤ ਸਿੰਘ ਜੀ ਨੇ ਇਸ ਮਸਲੇ ਤੇ ਆਵਾਜ਼ ਚੁੱਕੀ ਹੈ। ਕੀਰਤਨ ਕਿੱਦਾਂ ਹੁੰਦਾ ਵਾ? ਤੂੰ ਮੇਰਾ ਮਾਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਪਿਤਾ ਹੁਰ ਹੁਰ, ਤੂੰ ਮੇਰਾ ਬੰਧਪ ਬੁਆ, ਤੂੰ ਮੇਰਾ ਭਰਾਤਾ, ਚਲੋ ਜੀ ਫੇਰ ਲਾਲਾ ਲਾਲਾ ਹੁਰ ਹੁਰ। ਇਹ ਕਿੱਥੋਂ ਦਾ ਕੀਰਤਨ ਆ? ਕਦੀ ਮੈਂ ਬੇਨਤੀ ਕਰਾਂ, ਕਦੀ ਤੁਸੀਂ ਵੇਖਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿਤੇ ਇਦਾਂ ਦੇ ਕੀਰਤਨ ਹੁੰਦੇ ਆ? ਕਦੀ ਵੇਖਿਆ? ਕਦੀ ਲਲਕਾਰੇ ਮਾਰ ਕੇ ਕੀਰਤਨ ਕਰਦੇ ਆ ਸ਼੍ਰੀ ਹਜੂਰ ਸਾਹਿਬ ਦੇਖਿਆ ਕਿਸੇ ਨੇ ਕਿ ਕੋਈ ਲਲਕਾਰੇ ਮਾਰ ਕੇ ਕੀਰਤਨ ਕਰਨ ਡਿਆ ਹੋਵੇ ਉੱਥੇ? ਉੱਥੇ ਬੜੇ ਪਿਆਰ ਦੇ ਨਾਲ ਕੀਰਤਨ ਹੁੰਦਾ ਵਾ। ਅੱਛਾ, ਜਿਹੜੇ ਰਾਗੀ ਕਹਿ ਰਹੇ ਆ ਕਿ ਉੱਥੋਂ ਦੀ ਮਰਿਆਦਾ ਦੇ ਨਾਲ ਚੱਲੋ, ਮੈਂ ਬੇਨਤੀ ਕਰਦਾ ਵਾਂ ਉੱਥੇ ਜਾ ਕੇ ਜਦੋਂ ਇਹ ਆਪ ਕੀਰਤਨ ਕਰਦੇ ਆ ਤੇ ਫਿਰ ਆਪ ਨੋਰਮਲ ਕੀਰਤਨ ਕਿਉਂ ਕਰਦੇ? ਫਿਰ ਉੱਥੇ ਜਾ ਕੇ ਬੂਹਾ ਕਰਕੇ ਲਲਕਾਰੇ ਮਾਰ ਮਾਰ ਉੱਥੇ ਜਾ ਕੇ ਕਿਉਂ ਨਹੀਂ ਕੀਰਤਨ ਕਰਦੇ ਇਦਾਂ ਦਾ? ਕਿਉਂ? ਕਿਉਂਕਿ ਇੱਥੋਂ ਵਾਲਿਆਂ ਨੇ ਭੂਏ ਚੜਾਇਆ ਵਾ, ਉੱਥੋਂ ਦੀ ਇੱਕ ਮਰਿਆਦਾ ਵਾ। ਕਾਰਨ ਇਹ ਆ। ਇੱਕ ਸਾਡਾ ਹੋਰ ਰਾਗੀ ਸਿੰਘ ਆ, ਉਹ ਹੁਣ ਤਾਂ ਖੈਰ ਕਾਫੀ ਬਜ਼ੁਰਗ ਨੇ। ਪਹਿਲਾਂ ਉਹ ਰਾਗੀ ਸਿੱਖ ਨਹੀਂ ਸੀਗੇ, ਉਹ ਰਾਗੀ ਸਹਿਜਧਾਰੀ ਸੀ। ਸਿੱਖਾਂ ਦੇ ਘਰ ਦੇ ਵਿੱਚ ਉਹਨਾਂ ਦਾ ਜਨਮ ਨਹੀਂ ਹੋਇਆ। ਉਹਨਾਂ ਨੇ ਚਲੋ ਕੀਰਤਨ ਸਿੱਖਿਆ, ਕੀਰਤਨ ਕਰਨ ਲੱਗੇ ਸਟੇਜ ਤੇ। ਉਹਨਾਂ ਨੇ ਦਾੜੀ ਮੁੱਛ ਕਲੀਨ ਸ਼ੇਵ ਕਰਕੇ ਫੇਰ ਕੀਰਤਨ ਕਰਦੇ, ਸਿਰ ਤੇ ਟੋਪੀ ਜੀ ਪਾ ਕੇ। ਅੱਛਾ, ਬਾਅਦ ਵਿੱਚ ਬੜੇ ਬੜੇ ਪ੍ਰੋਗਰਾਮ ਕਰਦੇ ਸੀ, ਸਮਾਗਮ ਕਰਦੇ ਸੀ। ਜਦੋਂ ਕਮੇਟੀ ਨੇ ਕਿਹਾ, ਸੰਗਤਾਂ ਨੇ ਕਿਹਾ, ਵਿਰੋਧ ਹੋਇਆ ਥੋੜਾ ਜਿਹਾ ਕਿ ਭਾਈ ਸਾਹਿਬ ਤੁਸੀਂ ਕੇਸ ਰੱਖੋ, ਤੁਸੀਂ ਦਾੜੀ ਮੁੱਛ ਰੱਖੋ, ਦਸਤਾਰ ਸਜਾਏ ਕੀਰਤਨ ਕਰੋ। ਤੇ ਉਹ ਰਾਗੀ ਸਿੰਘ ਨੇ ਗਾੜੀਓਂ ਜਵਾਬ ਪਤਾ ਕੀ ਦਿੱਤਾ? ਆਂਦਾ ਜਦੋਂ ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰਨਗੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਕਮ ਕਰਨਗੇ, ਤੇ ਕਹਿੰਦਾ ਫਿਰ ਮੈਂ ਦਾੜ੍ਹੀ ਮੁੱਛ ਰੱਖ ਲਵਾਂਗਾ, ਆਂਦਾ ਫਿਰ ਮੈਂ ਕੇਸ ਰੱਖ ਲਵਾਂਗਾ, ਆਂਦਾ ਫਿਰ ਮੈਂ ਦਸਤਾਰ ਸਜਾ ਲਵਾਂਗਾ ਤੇ ਫਿਰ ਮੈਂ ਉੱਦਾਂ ਕੀਰਤਨ ਕਰਿਆ ਕਰੂੰਗਾ। ਦਿੱਲੀ ਕਮੇਟੀ ਨੇ, ਵਾਹਵਾ ਪੁਰਾਣੀ ਗੱਲ ਆ, ਘੱਟ ਤੋਂ ਘੱਟ 25-30 ਸਾਲ ਤੋਂ ਵੀ ਕਾਫੀ ਪੁਰਾਣੀ ਹੋਊਗੀ। ਉਸ ਸਮੇਂ ਕਮੇਟੀ ਨੇ ਚਿੱਠੀ ਕੱਢਤੀ ਕਿ ਜਿਹੜਾ ਇਹ ਰਾਗੀ ਆ, ਇਹ ਸਾਡੇ ਗੁਰਦੁਆਰਿਆਂ ਦੇ ਵਿੱਚ ਜਿੰਨੇ ਵੀ ਉਸ ਕਮੇਟੀ ਦੇ ਦਾਇਰੇ 'ਚ ਗੁਰਦੁਆਰੇ ਸੀ, ਉਸ ਕਮੇਟੀ ਦੇ ਵਿੱਚ ਇਹ ਫਲਾਨੇ ਨਾਂ ਦਾ ਰਾਗੀ ਕੀਰਤਨ ਨਾ ਕਰੇ, ਜਦੋਂ ਦਾੜ੍ਹੀ ਮੁੱਛ ਰੱਖੇਗਾ ਉਦੋਂ ਕੀਰਤਨ ਕਰ ਲਿਆ ਕਰੇ। ਅੱਛਾ, ਜਿਹੜਾ ਰਾਗੀ ਕਹਿੰਦਾ ਹੈ ਵੀ ਮੇਰੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤਾਂ ਮੈਂ ਦਾੜ੍ਹੀ ਰੱਖੂੰਗਾ, ਫਿਰ ਪਤਾ ਨਹੀਂ ਰਾਤੋਂ ਰਾਤ ਹੀ ਖਰੇ ਗੁਰੂ ਸਾਹਿਬ ਨੇ ਕਿਰਪਾ ਕਰਤੀ, ਫਿਰ ਅੰਮ੍ਰਿਤ ਵੀ ਛਕ ਲਿਆ, ਫਿਰ ਦਾੜ੍ਹੀ ਮੁੱਛ ਵੀ ਛੇਤੀ ਛੇਤੀ ਰੱਖ ਲਏ, ਕੇਸ ਵੀ ਰੱਖ ਲਏ, ਦਸਤਾਰ ਵੀ ਸਜਾਉਣ ਲੱਗ ਪਏ, ਤੇ ਫਿਰ ਪਿਆਨੋ ਤੇ ਅਜੇ ਵੀ ਪਿਆਨੋ ਤੇ ਕੀਰਤਨ ਕਰਦੇ ਆ। ਅੱਛਾ, ਸੁਧਰੇ ਫਿਰ ਵੀ ਨਹੀਂ, ਫਿਰ ਕਦੀ ਪੈਂਟ ਸ਼ਰਟ ਪਾ ਕੇ ਕੀਰਤਨ ਕਰਦੇ ਸੀ, ਕਦੀ ਪੈਂਟ ਕੋਟ ਪਾ ਕੇ ਕੀਰਤਨ ਕਰਦੇ ਸੀ ਗੁਲਾਬੀ ਰੰਗ ਦੇ। ਅਜੇ ਵੀ ਉਹਨਾਂ ਦਾ ਬੇਟਾ ਸਾਈਡ ਤੇ ਤਬਲਾ ਵਜਾਉਂਦਾ ਵਾ, ਤੇ ਅਜੇ ਵੀ ਕਦੀ ਦਾੜਾ ਉਹਦਾ ਖੁੱਲਿਆ ਨਹੀਂ ਹੁੰਦਾ ਮੁੰਡੇ ਦਾ। ਅਜੇ ਵੀ ਦਾੜਾ ਬੰਨ੍ਹ ਕੇ ਤੇ ਜਿਹੜਾ ਪਰਨਾ ਹੁੰਦਾ ਐਦਾਂ ਲਵੇਟਿਆ ਹੁੰਦਾ ਵਾ, ਐਦਾਂ ਲਵੇਟ ਕੇ ਤੇ ਦਾੜਾ ਉਹਦੇ ਵਿੱਚ ਪੈਕ ਕੀਤਾ ਹੁੰਦਾ ਵਾ। ਇਹ ਕਿੱਥੋਂ ਦੀ ਮਰਿਆਦਾ ਆਈ ਹੈ ਕਿ ਤੁਸੀਂ ਇੱਕ ਹਜੂਰੀਆ ਲਾਓ ਤਾਂ ਇਦਾਂ ਲਵੇਟ ਛੱਡੋ ਵੀ ਦਾੜ੍ਹੀ ਦਿਖੇ ਨਾ ਕਿਸੇ ਨੂੰ? ਕਿੱਥੋਂ ਦੀ ਮਰਿਆਦਾ ਆਈ ਹੈ? ਸਿੱਖ ਦਾ ਦਾੜਾ ਪ੍ਰਕਾਸ਼, ਸਿੱਖ ਦਾ ਦਾੜਾ ਖੁੱਲ੍ਹਾ ਸੋਹਣਾ ਲੱਗਦਾ ਵਾ, ਤੇ ਅਜੇ ਵੀ ਦਾੜ੍ਹੀ ਬੰਨ੍ਹ ਕੇ ਕੀਰਤਨ ਕਰਨਾ। ਅੱਛਾ, ਟਾਈਮ ਕਿੰਨੇ ਵਜੇ ਦੇਣਾ? 9 ਵਜੇ ਦਾ। 9 ਵਜੇ ਦਾ ਟਾਈਮ ਦੇ ਕੇ 10:15 ਵਜੇ ਆਉਣਾ, ਇਹ ਕਿੱਥੋਂ ਦੀ ਮਰਿਆਦਾ ਵਾ? 10:15 ਵਜੇ ਆਉਣਾ, 10:15 ਵਜੇ ਆ ਕੇ ਫਿਰ ਫੋਨ ਲਾ ਦੇਣਾ ਕਿ ਹੁਣ ਥੱਲੇ ਆ ਕੇ ਸਾਡੇ ਵਾਜੇ ਤੇ ਸਾਡੇ ਤਬਲੇ ਚੁੱਕ ਕੇ ਲੈ ਜਾਓ। ਤੇ ਕੀਰਤਨ ਕਰਨਾ ਕਿੱਦਾਂ ਵਾ? ਐਡਾ ਵੱਡਾ ਪਿਆਨੋ ਰੱਖ ਲੈਣਾ ਵਾ, ਐਡੇ ਵੱਡੇ ਪਿਆਨੋ ਤੇ ਗਾਣਿਆਂ ਵਾਲੀਆਂ ਟਿਊਨਾਂ ਦੇ ਨਾਲ ਕੀਰਤਨ ਕਰਨਾ। ਤੇ ਕੀਰਤਨ ਸ਼ਬਦ ਦੋ ਲਾਉਣੇ ਆ ਤੇ ਬਾਕੀ ਗੱਪ ਕਹਾਣੀਆਂ। ਜੇ ਤੁਹਾਡੇ ਕੋਲੋਂ ਕਥਾ ਹੀ ਸੁਣਨੀ ਆ ਤੇ ਫਿਰ ਕਿਸੇ ਪ੍ਰਚਾਰਕ ਨੂੰ ਬੁਲਾ ਲੈਣ, ਸਭ ਤੋਂ ਵਧੀਆ ਨਹੀਂ ਬੁਲਾਉਣਾ ਕੀਰਤਨੀਆਂ ਨੂੰ ਤੇ ਕਰਾਉਣੀ ਸੁਣਨੀ ਉਹਨਾਂ ਕੋਲ ਵੀ ਕਥਾ ਵਾ। ਇਹ ਕਿੱਥੋਂ ਦੀ ਮਰਿਆਦਾ? ਜੇਕਰ ਮੈਂ ਬੇਨਤੀ ਕਰਦਾ ਹੁੰਦਾ ਕਿਸੇ ਦੀ ਡੈਥ ਹੋਈ ਆ, ਉੱਥੇ 2-4 ਮਿੰਟ ਸਪੀਚ ਦੇ ਲੈਣੀ, ਉੱਥੇ ਨਾਲ ਇੱਕ ਕੋਈ ਗੱਲ ਕਰ ਲੈਣੀ 1-2 ਮਿੰਟ ਲਈ ਠੀਕ ਆ, ਪਰ ਜਿੱਥੇ ਸ਼ਬਦ 1 ਘੰਟੇ ਦਾ ਟਾਈਮ ਦੇ ਕੇ ਦੋ ਸ਼ਬਦ 10-10 ਮਿੰਟਾਂ ਲਾ ਕੇ ਬਾਕੀ ਕਥਾ ਹੀ ਕਰ ਜਾਣੀ, ਇਹ ਵੀ ਕਿਤੇ ਨਾ ਕਿਤੇ ਕੰਮ ਸਹੀ ਨਹੀਂਗਾ। ਮੈਂ ਧੰਨਵਾਦ ਕਰਦਾ ਦਿੱਲੀ ਕਮੇਟੀ ਦਾ, ਮੈਂ ਦਿਲੋਂ ਸਤਿਕਾਰ ਕਰਦਾ ਵਾਂ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਆਵਾਜ਼ ਬੁਲੰਦ ਕੀਤੀ ਇਹ ਸਭ ਚੀਜ਼ਾਂ ਤੇ।
ਕੀਰਤਨ ਉਹ ਆ ਜਿਹੜਾ ਤੰਤੀ ਸਾਜ਼ਾਂ ਦੇ ਨਾਲ ਜਾਂ ਹਾਰਮੋਨੀਏ ਦੇ ਨਾਲ ਹੋਵੇ। ਆ ਬੂਹਾ ਕਰਕੇ 7-8 ਜਣੇ ਮੁੜ ਕੇ ਲਲਕਾਰੇ ਮਾਰ ਕੇ ਤਬਲੇ ਤੋੜਨੇ ਲੈ ਲੈਣੇ, ਵਾਜਿਆਂ ਦੀ ਉਹ ਦੋ ਸੁਰਾਂ ਨੱਪ ਕੇ ਤੇ ਚੂੰ ਚੂੰ ਚੂੰ, ਇਹ ਕਿੱਥੋਂ ਦਾ ਕੀਰਤਨ ਆ? ਕਿੱਥੋਂ ਦੀ ਮਰਿਆਦਾ ਹੈ? ਤਬਲੇ ਦੇ ਬੇਸਾਂ ਪਾੜ ਦੇਣੀਆਂ, ਹਾਰਮੋਨੀਏ ਦੇ ਪੱਖੇ ਪਾੜਨੇ ਲੈ ਲੈਣੇ, ਕਿੱਥੋਂ ਦੀ ਮਰਿਆਦਾ ਹੈ? ਸ਼੍ਰੀ ਦਰਬਾਰ ਸਾਹਿਬ ਵੀ ਕੀਰਤਨ ਹੁੰਦਾ ਵਾ, ਉੱਥੇ ਕਦੀ ਵੇਖਿਆ ਵੀ ਇਦਾਂ ਹੋਰ ਹੋਰ ਕਰਕੇ ਕੀਰਤਨ ਹੁੰਦੇ ਆ? ਵੇਖਿਆ ਕਦੀ ਕਿਸੇ ਨੇ?